ਜਿਹੜੀ ਬਹੁਤ ਵੱਡਾ ਕ腐ਸ਼ਨ ਦਾ ਲੁੱਟ ਦਾ ਸਭ ਤੋਂ ਵੱਡਾ ਜਿਹੜਾ ਫੈਸਲਾ ਕੈਬਨਿਟ ਚ ਹੋਇਆ ਜਿਹਨੂੰ ਫੈਸਲੇ ਨੂੰ ਫਾਈਨਾਂਸ ਮਿਨਿਸਟਰ ਜਿਹੜੇ ਕੁਝ ਦਿਨ ਪਹਿਲਾਂ ਹੀ ਐਕਸਾਈਜ਼ ਮਹਿਕਮੇ ਚ ਐਨੇ ਲੋਕਾਂ ਦੀ ਜਾਨ ਲੈ ਕੇ ਹਟੇ ਆ ਉਹਨਾਂ ਨੇ ਹੁਣ ਸਾਡਾ ਲੁਧਿਆਣਾ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਸ਼ਹਿਰ ਆ ਉੱਥੇ 20 ਤੋਂ 25 ਹਜ਼ਾਰ ਕੀਲਾ ਜ਼ਮੀਨ ਆ ਪਿੰਡਾਂ ਦੀ ਜਿਹੜੇ ਸਾਰੇ ਪਿੰਡ ਸੀ ਨਾਲ ਨਾਲ ਲੱਗਦੇ ਉਹਨਾਂ ਦੀ ਸਾਰੀ ਜ਼ਮੀਨ ਹੜਪਣ ਦਾ ਕੰਮ ਕਰ ਲਿਆ ਅੱਜ ਸਰਕਾਰ ਕਿਉਂਕਿ ਸੁਧੀਆ ਬੈਠਾ ਏ ਕਿਉਂਕਿ ਜੈਨ ਬੈਠਾ ਏ ਕਦੇ ਸਰਕਾਰ ਵੀ ਡੀਲਰਾਂ ਦਾ ਕੰਮ ਕਰਦੀ ਆ ਕਦੇ ਸਰਕਾਰ ਵੀ ਪ੍ਰਾਪਰਟੀ ਦਾ ਬਿਜ਼ਨਸ ਕਰਨੀ ਹੈ ਪ੍ਰਾਪਰਟੀ ਡੀਲਰ ਬਣਦੀ ਆ ਅੱਜ ਉਹ ਕੰਮ ਸਰਕਾਰ ਨੇ ਸ਼ੁਰੂ ਕਰਤਾ ਤੇ ਜਿਹੜਾ ਵੀ ਜ਼ਮੀਨ ਕਿਸਾਨ ਕੋਈ ਵੀ ਜ਼ਮੀਨ ਜੇ ਸ਼ਹਿਰ ਦੇ ਨਾਲ ਕੋਈ ਜ਼ਮੀਨ ਕਿਸੇ ਦੀ ਆ ਜਾਂਦੀ ਆ ਪਿੰਡਾਂ ਦੀ ਆ ਜਾਂਦੀ ਉਹ ਜ਼ਮੀਨ ਜੇ ਵਿਕਦੀ ਆ ਜੇ ਉਹ 5 ਕਰੋੜ ਦਾ ਕੀਲਾ ਵਿਕਦਾ 10 ਕਰੋੜ ਦਾ ਵਿਕਦਾ ਕਰੋੜ ਦਾ ਵਿਕਦਾ ਤੇ ਕਿਸਾਨ ਨੂੰ ਜਦੋਂ ਪੈਸੇ ਮਿਲਦੇ ਆ ਉਹ ਆਪਣੀ ਜ਼ਮੀਨ ਕਿਉਂਕਿ ਉਹਨੇ ਖੇਤੀ ਕਰਨੀ ਆ ਜੱਟ ਨੇ ਕਿਸਾਨ ਨੇ ਉਹ ਜੇ ਉਹਦੇ 2 ਕੀਲੇ ਵਿਕਦੇ ਤਾਂ ਉਹ 10 ਕੀਲੇ ਅਗਲੇ ਪਿੰਡ ਜਾ ਕੇ ਲੈਂਦਾ ਕਿਉਂਕਿ ਉਹਨੇ ਖੇਤੀ ਕਰਨੀ ਹੁੰਦੀ ਆ ਤੁਸੀਂ ਇਸ ਤਰੀਕੇ ਨਾਲ ਹੁਣ ਸਾਰੇ ਪਿੰਡਾਂ ਦੀ ਇਹ ਜ਼ਮੀਨ ਬੰਨ ਲਈ ਆਪਣੇ ਕੋਲ ਵੀ ਨਾ ਉਹਨੂੰ ਪੈਸੇ ਮਿਲਣੇ ਆ ਕਿੰਨੇ ਸਾਲਾਂ ਬਾਅਦ ਉਹ ਪਤਾ ਨਹੀਂ ਡਿਵੈਲਪ ਹੋਊਗੀ ਕਿੰਨੇ ਸਾਲਾਂ ਬਾਅਦ ਤੁਸੀਂ ਉਹਨੂੰ ਪਲਾਟ ਦੋਵੋਗੇ ਤੇ ਉਹ ਜ਼ਮੀਨ 'ਚ ਉਹਨੂੰ ਤੁਸੀਂ ਅੱਜ ਤੋਂ ਉਹਨੂੰ ਬੰਨ ਲਿਆ ਦੱਬ ਲਿਆ ਤੇ ਉਹ ਜ਼ਮੀਨ ਉਹਦੀ ਰਹੀ ਨਹੀਂ ਅੱਗੇ ਉਹ ਲੈ ਨਹੀਂ ਸਕਦਾ ਤੇ ਜਿਹੜਾ ਮਾੜਾ ਮੋਟਾ ਕੋਈ ਬਿਜ਼ਨਸ ਵੀ ਕਰਦਾ ਸੀ ਜਿਹਨੂੰ ਕਹਿੰਦੇ ਆ ਉਹ ਵੀ ਤਾਂ ਸਾਡੇ ਪੰਜਾਬ ਦੇ ਹੀ ਸੀ ਤੁਸੀਂ ਯੂਰੋਪ ਲਾ ਰਹੇ ਹੋ ਵੀ ਬਾਕੀ ਪਾਰਟੀਆਂ ਦੇ ਢੀਲਣਾਂ ਨਾਲ ਰਲੇ ਹੋਏ ਨੇ ਸਭ ਤੋਂ ਵੱਡਾ ਡੀਲਰ ਚੀਮਾ ਸਾਹਿਬ ਤੁਸੀਂ ਹੋ ਸਭ ਤੋਂ ਵੱਡੇ ਤੋਂ ਤੇ ਡੀਲਰਸ ਸੋਦੀ ਆਏ ਜਿਹੜਾ ਸਾਰਿਆਂ ਦਾ ਕੰਮ ਸ਼ੁਰੂ ਹੋ ਗਿਆ ਅਫਸਰਾ ਨਾਲ ਮਿਲ ਕੇ ਅੱਧਿਆਂ ਦੇ ਤਾਂ ਪਹਿਲਾਂ ਹੀ ਸੀਐਲਯੂ ਹੋਏ ਹੋਏ ਆ ਤੇ ਬਾਕੀਆਂ ਦੇ ਜਗ੍ਹਾ ਖਾਲੀ ਛੱਡੀ ਹੁੰਦੀ ਆ ਉਹ ਸੀਐਨਯੂ ਜਿਹੜੇ 15-15 ਲੱਖ ਲੈ ਕੇ ਉਹ ਕੰਮ ਸ਼ੁਰੂ ਹੋ ਗਿਆ ਤੇ ਇਹ ਸਾਰੀ ਠੱਗੀ ਦਾ ਕੰਮ ਆ ਜਿਹੜਾ ਇਹ ਕੈਮਰਟ ਜਿਹੜਾ ਫਾਸ ਹੋਇਆ ਮੈਨੂੰ ਯਾਦ ਇਹ ਗੱਲ ਰੱਖਿਓ ਜਿਹੜੀ ਬਹੁਤ ਵੱਡਾ ਕ੍ਰਪਸ਼ਨ ਦਾ ਲੁੱਟ ਦਾ ਸਭ ਤੋਂ ਵੱਡਾ ਜਿਹੜਾ ਫੈਸਲਾ ਕੈਬਨਿਟ ਚ ਹੋਇਆ ਜਿਹਨੂੰ ਫੈਸਲੇ ਨੂੰ ਫਾਈਨਾਂਸ ਮਿਨਿਸਟਰ ਜਿਹੜੇ ਕੁਝ ਦਿਨ ਪਹਿਲਾਂ ਹੀ ਐਕਸਾਈਜ਼ ਵਿਭਾਗ ਵਿੱਚ ਐਨੇ ਲੋਕਾਂ ਦੀ ਜਾਨ ਲੈ ਕੇ ਹਟੇ ਆ ਉਹਨਾਂ ਨੇ ਹੁਣ ਸਾਡਾ ਲੁਧਿਆਣਾ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਸ਼ਹਿਰ ਆ ਉੱਥੇ 20 ਤੋਂ 25 ਹਜ਼ਾਰ ਕੀਲਾ ਜ਼ਮੀਨ ਆ ਪਿੰਡਾਂ ਦੀ ਜਿਹੜੇ ਸਾਰੇ ਪਿੰਡ ਸੀ ਨਾਲ-ਨਾਲ ਲੱਗਦੇ ਉਹਨਾਂ ਦੀ ਸਾਰੀ ਜ਼ਮੀਨ ਹੜਪਣ ਦਾ ਕੰਮ ਕਰ ਲਿਆ ਅੱਜ ਸਰਕਾਰ ਕਿਉਂਕਿ ਸੁਧੀਆ ਬੈਠਾ ਏ ਕਿਉਂਕਿ ਜੈਨ ਬੈਠਾ ਏ ਕਦੇ ਸਰਕਾਰ ਵੀ ਡੀਲਰਾਂ ਦਾ ਕੰਮ ਕਰਦੀ ਆ ਕਦੇ ਸਰਕਾਰ ਵੀ ਪ੍ਰਾਪਰਟੀ ਦਾ ਬਿਜ਼ਨਸ ਕਰਨੀ ਹੈ ਪ੍ਰਾਪਰਟੀ ਡੀਲਰ ਬਣਦੀ ਆ ਅੱਜ ਉਹ ਕੰਮ ਸਰਕਾਰ ਨੇ ਸ਼ੁਰੂ ਕਰਤਾ ਤੇ ਜਿਹੜਾ ਵੀ ਜ਼ਮੀਨ ਕਿਸਾਨ ਕੋਈ ਵੀ ਜ਼ਮੀਨ ਜੇ ਸ਼ਹਿਰ ਦੇ ਨਾਲ ਕੁਈ ਜ਼ਮੀਨ ਕਿਸੇ ਦੀ ਆ ਜਾਂਦੀ ਆ ਪਿੰਡਾਂ ਦੀ ਆ ਜਾਂਦੀ ਆ ਉਹ ਜ਼ਮੀਨ ਜੇ ਵਿਕਦੀ ਆ ਜੇ ਉਹ 5 ਕਰੋੜ ਦਾ ਕੀਲਾ ਵਿਕਦਾ 10 ਕਰੋੜ ਦਾ ਵਿਕਦਾ ਕਰੋੜ ਦਾ ਵਿਕਦਾ ਤੇ ਕਿਸਾਨ ਨੂੰ ਜਦੋਂ ਪੈਸੇ ਮਿਲਦੇ ਆ ਉਹ ਆਪਣੀ ਜ਼ਮੀਨ ਕਿਉਂਕਿ ਉਹਨੇ ਖੇਤੀ ਕਰਨੀ ਆ ਜੱਟ ਨੇ ਕਿਸਾਨ ਨੇ ਉਹ ਜੇ ਉਹਦੇ 2 ਕੀਲੇ ਵਿਕਦੇ ਤਾਂ ਉਹ 10 ਕੀਲੇ ਅਗਲੇ ਪਿੰਡ ਜਾ ਕੇ ਲੈਂਦਾ ਕਿਉਂਕਿ ਉਹਨੇ ਖੇਤੀ ਕਰਨੀ ਹੁੰਦੀ ਆ ਤੁਸੀਂ ਇਸ ਤਰੀਕੇ ਨਾਲ ਹੁਣ ਸਾਰੇ ਪਿੰਡਾਂ ਦੀ ਇਹ ਜ਼ਮੀਨ ਬੰਨ ਲਈ ਆ ਆਪਣੇ ਕੋਲ ਵੀ ਨਾ ਉਹਨੂੰ ਪੈਸੇ ਮਿਲਣੇ ਆ ਕਿੰਨੇ ਸਾਲਾਂ ਬਾਅਦ ਉਹ ਪਤਾ ਨਹੀਂ ਡਿਵੈਲਪ ਹੋਊਗੀ ਕਿੰਨੇ ਸਾਲਾਂ ਬਾਅਦ ਤੁਸੀਂ ਉਹਨੂੰ ਪਲਾਟ ਦੋਵੋਗੇ ਤੇ ਉਹ ਜ਼ਮੀਨ 'ਚ ਉਹਨੂੰ ਤੁਸੀਂ ਅੱਜ ਤੋਂ ਉਹਨੂੰ ਬੰਨ ਲਿਆ ਦੱਬ ਲਿਆ ਤੇ ਉਹ ਜ਼ਮੀਨ ਉਹਦੀ ਰਹੀ ਨਹੀਂ ਅੱਗੇ ਉਹ ਲੈ ਨਹੀਂ ਸਕਦਾ ਤੇ ਜਿਹੜਾ ਮਾੜਾ ਮੋਟਾ ਕੋਈ ਬਿਜ਼ਨਸ ਵੀ ਕਰਦਾ ਸੀ ਜਿਹਨੂੰ ਕਹਿੰਦੇ ਆ ਉਹ ਵੀ ਤਾਂ ਸਾਡੇ ਪੰਜਾਬ ਦੇ ਹੀ ਸੀ ਤੁਸੀਂ ਯੂਰੋਪ ਲਾ ਰਹੇ ਹੋ ਵੀ ਬਾਕੀ ਪਾਰਟੀਆਂ ਦੇ ਢੀਲਣਾਂ ਨਾਲ ਰਲੇ ਹੋਏ ਨੇ ਸਭ ਤੋਂ ਵੱਡਾ ਡੀਲਰ ਚੀਮਾ ਸਾਹਿਬ ਤੁਸੀਂ ਹੋ ਸਭ ਤੋਂ ਵੱਡੇ ਤੋਂ ਡੀਲਰ ਸੋਦੀ ਆਏ ਜਿਹੜਾ ਸਾਰਿਆਂ ਦਾ ਕੰਮ ਸ਼ੁਰੂ ਹੋ ਗਿਆ ਅਫਸਰਾ ਨਾਲ ਮਿਲ ਕੇ ਅੱਧਿਆਂ ਦੇ ਤਾਂ ਪਹਿਲਾਂ ਹੀ ਸੀਐਲਯੂ ਹੋਏ ਹੋਏ ਆ ਤੇ ਬਾਕੀਆਂ ਦੇ ਜਗ੍ਹਾ ਖਾਲੀ ਛੱਡੀ ਹੁੰਦੀ ਆ ਉਹ ਸੀਐਲਯੂ ਜਿਹੜੇ 15-15 ਲੱਖ ਲੈ ਕੇ ਉਹ ਕੰਮ ਸ਼ੁਰੂ ਹੋ ਗਿਆ ਤੇ ਇਹ ਸਾਰੀ ਠੱਗੀ ਦਾ ਕੰਮ ਆ ਜਿਹੜਾ ਇਹ ਕੈਮਰਨਟ ਜਿਹੜਾ ਫਾਸ ਹੋਇਆ ਮੈਨੂੰ ਯਾਦ ਇਹ ਗੱਲ ਰੱਖਿਓ